ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮੰਡ ਔਰ ਗੱਲ ਕਰਦੇ ਆ ਪੰਜਾਬੀ ਫਿਲਮਾਂ ਦੀ। 2025 ਪੰਜਾਬੀ ਫਿਲਮਾਂ ਲਈ ਬਹੁਤ ਵੱਡਾ ਹੋਣ ਵਾਲਾ ਹੈ, ਕਿਉਂਕਿ ਇਸ ਸਾਲ ਦੇ ਵਿੱਚ Sequel ਜਿਹੜੇ Release ਹੋਣੇ ਨੇ ਪੰਜਾਬੀ ਫਿਲਮਾਂ ਦੇ, ਕਾਫੀ ਵੱਡੀਆਂ ਫਿਲਮਾਂ ਦੇ Sequel ਜਿਹੜੇ Release ਹੋਣ ਵਾਲੇ ਨੇ। ਸੋ ਬਹੁਤ ਹੀ ਦੇਰ ਨਾ ਕਰਦੇ ਹੋਏ ਤੁਹਾਨੂੰ ਦੱਸਦੇ ਹਾਂ ਕਿ ਕਿਹੜੀਆਂ-ਕਿਹੜੀਆਂ ਫਿਲਮਾਂ ਦੇ 2025 ਦੇ ਵਿੱਚ Sequel ਜਿਹੜੇ Release ਹੋਣ ਵਾਲੇ ਨੇ। ਉਹਨਾਂ ਦੇ ਵਿੱਚ ਵੱਡੇ ਨਾਮ ਨੇ ਤਰਸੇਮ ਜੱਸੜ, ਦਲਜੀਤ ਦੋਸਾਂਝ, ਅਮਰਿੰਦਰ ਗਿੱਲ, Gippy Grewal ਅਤੇ ਹੋਰ ਕਈ ਵੱਡੇ ਨਾਮ ਇਸ ਲਿਸਟ ਦੇ ਵਿੱਚ ਸ਼ਾਮਲ ਹੋਣ ਵਾਲੇ ਨੇ। ਸੋ ਸਭ ਤੋਂ ਪਹਿਲਾਂ ਅਸੀਂ ਗੱਲ ਕਰਦੇ ਹਾਂ ਦਲਜੀਤ ਦੋਸਾਂਝ ਦੀ। ਸਰਦਾਰ ਜੀ ਫਿਲਮ ਆਈ ਸੀ ਦਲਜੀਤ ਦੋਸਾਂਝ ਦੀ, ਉਸ ਤੋਂ ਬਾਅਦ ਸਰਦਾਰ ਜੀ 2 ਆਈ। ਦੋਨੇ ਜਿਹੜੇ ਪਾਰਟ ਬੇਹੱਦ ਲੋਕਾਂ ਨੇ ਪਸੰਦ ਕੀਤੇ ਔਰ 2025 ਦੇ ਵਿੱਚ ਸਰਦਾਰ ਜੀ 3 ਆਉਣ ਵਾਲੀ ਹੈ। ਸੋ ਇੱਕ ਵੱਡਾ Sequel ਬਣਨ ਜਾ ਰਿਹਾ ਹੈ। ਉਸ ਤੋਂ ਬਾਅਦ ਗੱਲ ਕਰਦੇ ਹਾਂ ਸੌਂਕਣ ਸੌਂਕਣੇ ਫਿਲਮ ਦੀ। ammyvirk, ਸਰਗੁਣ ਮਹਿਤਾ ਔਰ ਇਸ ਦੇ ਨਾਲ ਨਿਮਰਤ ਖਹਿਰਾ। ਇਹ ਫਿਲਮ ਕਾਫੀ ਲੋਕਾਂ ਨੇ ਪਸੰਦ ਕੀਤੀ ਸੀ, ਕਾਮੇਡੀ ਕਾਫੀ ਜ਼ਬਰਦਸਤ ਸੀ। ਹੁਣ 2025 ਦੇ ਵਿੱਚ ਇਸ ਦਾ ਅਗਲਾ ਪਾਰਟ, ਮਤਲਬ ਕਿ ਪਾਰਟ 2 Release ਹੋਣ ਵਾਲਾ। ਇਸ ਤੋਂ ਬਾਅਦ ਗੱਲ ਕਰਦੇ ਹਾਂ ਰੇਡੀਓ ਰੱਬ ਦਾ ਰੇਡੀਓ ਫਿਲਮ ਦੀ। ਪਹਿਲੇ ਦੋ ਪਾਰਟ ਬੇਹੱਦ ਪਸੰਦ ਕੀਤੇ ਗਏ ਸੀ, ਤਰਸੇਮ ਜੱਸੜ ਔਰ ਸਿੰਮੀ ਚਾਹਲ ਇਸ ਫਿਲਮ ਦੇ ਵਿੱਚ ਨਜ਼ਰ ਆਏ ਸਨ ਤੇ 2025 ਦੇ ਵਿੱਚ ਇਸ ਫਿਲਮ ਦਾ ਤੀਸਰਾ ਪਾਰਟ ਬਣਨ ਜਾ ਰਿਹਾ। ਇਸ ਤੋਂ ਬਾਅਦ ਗੱਲ ਕਰਦੇ ਹਾਂ ਮੰਜੇ ਬਿਸਤਰੇ ਦੀ। ਮੰਜੇ ਬਿਸਤਰੇ ਦਾ ਪਹਿਲਾ ਪਾਰਟ ਔਰ ਦੂਸਰਾ ਪਾਰਟ ਬੇਹੱਦ ਲੋਕਾਂ ਨੇ ਪਸੰਦ ਕੀਤਾ ਸੀ, Gippy Grewal ਦੀ ਫਿਲਮ ਸੀ। ਇਸ ਤੋਂ ਬਾਅਦ ਹੁਣ 2025 ਦੇ ਵਿੱਚ ਮੰਜੇ ਬਿਸਤਰੇ 3 ਆ ਰਹੀ ਹੈ। ਸੋ ਨਾਲ ਦੀ ਨਾਲ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ ਕਿ ਤੁਹਾਨੂੰ ਕਿਸ ਫਿਲਮ ਦਾ ਬੇਹੱਦ ਇੰਤਜ਼ਾਰ ਹੈ। ਇਸ ਤੋਂ ਬਾਅਦ ਗੱਲ ਕਰਦੇ ਹਾਂ ਡੈਡੀ ਕੂਲ ਮੁੰਡੇ ਫੂਲ। ਸੋ ਇਹ ਜਿਹੜੀ ਫਿਲਮ ਸੀ ਕਾਫੀ ਪਸੰਦ ਕੀਤੀ ਗਈ ਸੀ। ਹਰੀਸ਼ ਵਰਮਾ, ਅਮਰਿੰਦਰ ਗਿੱਲ ਇਸ ਫਿਲਮ ਦੇ ਵਿੱਚ ਲੀਡ ਦੇ ਵਿੱਚ ਨਜ਼ਰ ਆਏ ਸਨ। ਕਾਫੀ ਸਾਲ ਪਹਿਲਾਂ ਇਹ ਫਿਲਮ ਬਣੀ ਸੀ ਤੇ ਹੁਣ ਕਾਫੀ ਸਾਲ ਬਾਅਦ 2025 ਦੇ ਵਿੱਚ ਇਸ ਦਾ ਦੂਸਰਾ ਪਾਰਟ Release ਹੋਣ ਵਾਲਾ ਹੈ। ਇਸ ਤੋਂ ਬਾਅਦ ਗੱਲ ਕਰਦੇ ਹਾਂ ਗੋਲਕ ਬੁਗਨੀ ਬੈਂਕ ਤੇ ਬਟੂਆ। ਅਮਰਿੰਦਰ ਗਿੱਲ ਔਰ ਹਰੀਸ਼ ਵਰਮਾ, ਸਿੰਮੀ ਚਾਹਲ ਇਸ ਫਿਲਮ ਦੇ ਵਿੱਚ ਨਜ਼ਰ ਆਏ ਸਨ। ਸੋ ਹੁਣ 2025 ਦੇ ਵਿੱਚ ਇਸ ਦਾ ਦੂਸਰਾ ਪਾਰਟ Release ਹੋਣ ਜਾ ਰਿਹਾ ਹੈ। ਸੋ ਇਸ ਤੋਂ ਬਾਅਦ ਗੱਲ ਕਰਦੇ ਹਾਂ ਡਾਕੂਆ ਦਾ ਮੁੰਡਾ। ਡਾਕੂਆ ਦਾ ਮੁੰਡਾ ਪਹਿਲੇ ਦੋ ਪਾਰਟ ਆਏ ਸਨ ਜੋ ਬੇਹੱਦ ਲੋਕਾਂ ਨੇ ਪਸੰਦ ਕੀਤੇ ਸਨ। ਦੇਵ ਖਰੋੜ ਲੀਡ ਦੇ ਵਿੱਚ ਨਜ਼ਰ ਆਏ ਸਨ। ਸੋ 2025 ਦੇ ਵਿੱਚ ਹੁਣ ਡਾਕੂਆ ਦਾ ਮੁੰਡਾ 3 ਬਣਨ ਜਾ ਰਹੀ ਹੈ। ਸੋ ਕਾਫੀ ਵੱਡੀਆਂ ਫਿਲਮਾਂ 2025 ਦੇ ਵਿੱਚ ਬਣਨ ਜਾ ਰਹੀਆਂ ਨੇ। ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਕਿਸ ਫਿਲਮ ਦਾ ਬੇਸਬਰੀ ਦੇ ਨਾਲ ਇੰਤਜ਼ਾਰ। ਉਸ ਤੋਂ ਬਾਅਦ ਗੱਲ ਕਰਦੇ ਹਾਂ ਨਿੱਕਾ ਜੈਲਦਾਰ। ਨਿੱਕਾ ਜੈਲਦਾਰ ਦੇ ਪਹਿਲੇ ਤਿੰਨ ਪਾਰਟ Release ਹੋਏ ਸਨ, ਜੋ ਖਾਸ ਕਰ ਪਹਿਲਾ ਪਾਰਟ ਲੋਕਾਂ ਨੇ ਬਹੁਤ ਪਸੰਦ ਕੀਤਾ ਸੀ। ammyvirk ਦੀ ਇਹ ਫਿਲਮ ਹੈ ਔਰ ਨਿੱਕਾ ਜੈਲਦਾਰ 4 2025 ਦੇ ਵਿੱਚ Release ਹੋਣ ਜਾ ਰਹੀ ਹੈ। ਸੋ ਇੱਕ ਫਿਲਮ ਸੀ ਜੋ 2024 ਦੇ ਵਿੱਚ ਆਈ ਸੀ। ਸੋ ਪਹਿਲੀ ਵਾਰ ਇੰਡਸਟਰੀ ਦੇ ਵਿੱਚ ਅਜਿਹਾ ਹੋਣ ਜਾ ਰਿਹਾ ਕਿ ਇੱਕ ਫਿਲਮ ਇੱਕ ਸਾਲ ਪਹਿਲਾਂ ਬਣੀ ਹੋਵੇ ਤੇ ਉਸ ਦਾ ਅਗਲਾ ਪਾਰਟ ਅਗਲੇ ਸਾਲ ਹੀ ਆ ਜਾਵੇ। ਮੈਂ ਗੱਲ ਕਰ ਰਿਹਾ ਜੀ ਮਿੱਤਰਾਂ ਦਾ ਚੱਲਿਆ ਟਰੱਕ ਨਹੀਂ। ਇਹ ਫਿਲਮ ਅਮਰਿੰਦਰ ਗਿੱਲ ਦੀ 2024 ਦੇ ਵਿੱਚ Release ਹੋਈ ਸੀ ਤੇ ਇਹ ਫਿਲਮ ਜਿਹੜੀ ਹੈ ਹੁਣ 2025 ਦੇ ਵਿੱਚ ਅਗਲਾ ਪਾਰਟ ਇਸ ਫਿਲਮ ਦਾ Release ਹੋਣ ਜਾ ਰਿਹਾ। ਉਸ ਤੋਂ ਬਾਅਦ ਗੱਲ ਕਰਦੇ ਹਾਂ ਵਾਰਨਿੰਗ 3 ਦੀ, ਪੰਮੇ ਦੀ। ਪੰਮੇ ਦੀਆਂ ਜਿਹੜੀਆਂ ਪਹਿਲੀਆਂ ਦੋ ਫਿਲਮਾਂ ਵਾਰਨਿੰਗ 1 ਔਰ 2 ਕਾਫੀ ਪਸੰਦ ਕੀਤੀਆਂ ਗਈਆਂ ਸਨ, ਜਿਸ ਤੋਂ ਬਾਅਦ ਪ੍ਰਿੰਸ ਕੰਵਲਜੀਤ ਦਾ ਇੱਕ ਵੱਖਰੀ ਪਹਿਚਾਣ ਬਣ ਗਈ ਸੀ ਤੇ ਹੁਣ 2025 ਦੇ ਵਿੱਚ ਵਾਰਨਿੰਗ 3 ਵੀ ਸਾਨੂੰ 2025 ਦੇ ਵਿੱਚ ਦੇਖਣ ਨੂੰ ਮਿਲੇਗੀ। ਉਸ ਤੋਂ ਬਾਅਦ ਗੱਲ ਕਰਦੇ ਹਾਂ ਐਮੀ ਵਿਰਕ ਦੀ ਫਿਲਮ ਦੀ। ਐਮੀ ਵਿਰਕ ਦੀ ਫਿਲਮ ਬੰਬੂ ਕਾਟ, ਬੰਬੂ ਕਾਟ ਬੇਹੱਦ ਪਸੰਦ ਕੀਤੀ ਸੀ ਉਸ ਸਮੇਂ, ਕਿਉਂਕਿ ਇਸ ਸਮੇਂ ਬੇਹੱਦ ਇੱਕ ਵੱਖਰਾ ਕਨਸੈਪਟ ਸੀ। ਸੋ ਬੀਨੂ ਢਿੱਲੋਂ ਔਰ ਐਮੀ ਵਿਰਕ ਇਸ ਫਿਲਮ ਦੇ ਵਿੱਚ ਨਜ਼ਰ ਆਏ ਸਨ। ਸੋ ਇਸ ਤੋਂ ਬਾਅਦ ਸਿੰਮੀ ਚਾਹਲ ਦੀ ਪਹਿਲੀ ਫਿਲਮ ਸੀ ਤੇ ਹੁਣ 2025 ਦੇ ਵਿੱਚ ਬੰਬੂ ਕਾਟ 2 ਬਣਨ ਜਾ ਰਹੀ ਹੈ। ਸੋ 2025 ਫਿਲਮਾਂ ਵਾਸਤੇ ਕਾਫੀ ਵੱਡਾ ਸਾਲ ਰਹਿਣ ਵਾਲਾ ਹੈ, ਕਿਉਂਕਿ ਬਹੁਤ ਵੱਡੀਆਂ ਫਿਲਮਾਂ ਇਹ Release ਹੋਣ ਵਾਲੀਆਂ ਨੇ ਇਸ ਸਾਲ ਦੇ ਵਿੱਚ। ਸੋ ਤੁਹਾਨੂੰ ਕਿਹੜੇ ਸਟਾਰ ਦੀ ਕਿਹੜੀ ਫਿਲਮ ਦਾ ਇੰਤਜ਼ਾਰ ਹੈ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਦੇਖਦੇ ਰਹੋ ਦੈਨਿਕ ਸਵੇਰਾ ਟੀਵੀ। ਸਤਿ ਸ਼੍ਰੀ ਅਕਾਲ।